ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਹੈ ਤੇ ਜਿਸ ਦੇ ਚੱਲਦੇ ਉਹਨਾਂ ਨੂੰ ਦੱਸਦੀ ਹੈ ਕਿ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਹੁਣ ਦੱਸਦੀ ਹੈ ਕਿ ਕੋਰਟ ਨੇ ਆਪਣਾ ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਉੱਥੇ ਹੀ ਦੋ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਭੇਜਿਆ ਗਿਆ ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸਦੀ ਹੈ ਕਿ ਹਰਪ੍ਰੀਤ ਸਿੰਘ ਕੋਲੋਂ ਅਤੇ ਉਸਦੇ ਸਾਥੀਆਂ ਨੂੰ ਜਿਹੜਾ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਪੰਜ ਗ੍ਰਾਮ ਆਈਸ ਡਰੱਗ ਮਿਲੀ ਤੇ ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਅਹਿਮ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਤੇ ਜਿਸ ਤੋਂ ਬਾਅਦ ਹੁਣ ਵਕੀਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਣ ਬੁੱਝ ਕੇ ਜਿਹੜੀ ਕਿ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹਰਪ੍ਰੀਤ ਸਿੰਘ ਜਿਮ ਲਾਉਂਦਾ ਹੈ ਤੇ ਜਿਸ ਦੇ ਕਾਰਨ ਜੋ ਪ੍ਰੋਟੀਨ ਯੂਜ਼ ਕਰਦਾ ਹੈ ਉਸ ਦੇ ਵਿੱਚ ਉਸ ਦੇ ਕਾਰਨ ਜਿਹੜੀ ਕਿ ਰਿਪੋਰਟ ਪੋਜ਼ਿਟਿਵ ਆਈ ਹੈ ਤੇ ਉਸ ਤੋਂ ਬਾਅਦ ਹੁਣ ਜਾਣ ਬੁੱਝ ਕੇ ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵੱਡੇ ਖੁਲਾਸੇ ਹੋਰ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਵਕੀਲ ਦੇ ਵੱਲੋਂ ਕੀਤੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ ਜੀ, ਅੰਦਰ ਇਦਾਂ ਪੁਲਿਸ ਦੋ ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਜੀ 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 ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਦਾ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ Video ਇਹਨਾਂ ਨੇ ਗ੍ਰਾਫਰੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਜਿਹੜੀ ਇਹਨਾਂ ਨੇ ਮੌਕੇ ਤੋਂ Video ਬਣਾਈ ਹੈ ਜੀ, ਮੌਕੇ ਤੋਂ Video ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ
ਹਾਂਜੀ ਹਾਂਜੀ। ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ ਮਿਲਿਆ?
ਜੀ। ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਛ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਝ ਬਰਾਮਦੀ, ਕੁਝ ਹੋਰ ਕੁਝ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲੋਂ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਛ ਤਾਂ, ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾਹ ਜੀ, ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਹਿੰਦਾ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ ਵਨ ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ ਵਨ ਤੋਂ ਮੈਂ ਇਹੀ ਗੱਲ ਕਹਿ ਰਿਹਾ as per their F I R ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ।
ਹਾਂਜੀ।
ਇਸ ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਕੀ ਇਹਨਾਂ ਨੇ ਜ਼ਮਾਨਤ ਲਾਈ ਹੋਈ ਹੈ?
ਜੀ, ਜ਼ਮਾਨਤ ਲੱਗੀ ਹੋਈ ਹੈ।
ਕਿਹੜੀ ਤਰੀਕੇ ਜ਼ਮਾਨਤ ਹੋਈ?
ਤੇਈ ਤਰੀਕ ਨੂੰ ਸੁਣਵਾਈ ਹੈ ਜੀ ਉਹਦੀ।
ਠੀਕ।
ਦੇਖੋ ਜੀ, ਅੰਦਰ ਇਦਾਂ ਪੁਲਿਸ ਦੋ ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ, ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ।
ਜੀ। ਜੀ। ਜੀ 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 ਜੀ।
ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਦਾ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ Video ਇਹਨਾਂ ਨੇ ਗ੍ਰਾਫਰੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਅਹ ਜਿਹੜੀ ਇਹਨਾਂ ਨੇ ਮੌਕੇ ਤੋਂ Video ਬਣਾਈ ਹੈ ਜੀ, ਮੌਕੇ ਤੋਂ Video ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ।
ਹਾਂਜੀ ਹਾਂਜੀ। ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ
ਜੀ। ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਝ ਬਰਾਮਦੀ ਕੁਝ ਹੋਰ ਕੁਝ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਝ ਤਾਂ, ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾਹ ਜੀ, ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਹਿੰਦਾ ਕੋ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ ਵਨ ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ ਵਨ ਤੋਂ ਮੈਂ ਇਹੀ ਗੱਲ ਕਹਿ ਰਿਹਾ as per their F I R ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ, ਤਾਂ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ।
ਹਾਂਜੀ।
ਇਸ ਕ- ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਅ, ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਕੀ ਇਹਨਾਂ ਨੇ ਜ਼ਮਾਨਤ ਲਾਈ ਹੋਈ ਹੈ?
ਜੀ, ਜ਼ਮਾਨਤ ਲੱਗੀ ਹੋਈ ਹੈ।
ਕਿਹੜੀ ਤਰੀਕੇ ਜ਼ਮਾਨਤ ਹੋਈ?
ਤੇਈ ਤਰੀਕ ਨੂੰ ਸੁਣਵਾਈ ਹੈ ਜੀ ਉਹਦੀ।
ਠੀਕ।